ਵੀਡੀਓ ਅੱਜ ਪੂਰੀ ਬਣਾਓ ਮੈਂ
ਹਾਂ ਬਣਾ ਜਾਣੀ ਨਾ ਤਾਰੀ ਜਾਣੀ।
ਹਾਂ
ਆ ਦੇਖੋ ਬਿਨਾ ਬੈਠਾ ਬੋਗ ਮਾਲਕ ਤੋਂ ਬਿਨਾ।
ਉਹ ਬੈਠਾ ਬੋਕ ਸਾਹਮਣੇ ਸਰਾਣੇ
ਭਜਾਉਣਾ ਭਜਾ ਕੇ ਵੀ ਦੇਖ ਲੋ ਕਿਤੇ ਐ ਨਾ ਕਿ ਕਦੇ ਚੱਤ ਚ ਬਲੇਖਾ ਹੋਵੇ ਹਾਂ ਦਸ ਹਜ਼ਾਰ ਨਾਲ ਦਵਾਂਗੇ।
ਉਹ ਸਾਰੀ ਰਾਤ ਲਾ ਦੇਣਗੇ ਆਏ ਕਿਤੇ ਊਂ ਨੱਠ ਜਾਣਗੇ ਹਾਂ।
ਬੱਕਰੀਆਂ ਵੀ ਆਣੀਆਂ ਨੇ, ਬੱਕਰੀਆਂ ਬਣਾਉਣੀਆਂ ਨੇ, ਬੱਕਰੀਆਂ ਬਣਾ ਲਵੇ ਵੀਹ ਹਜ਼ਾਰ ਗਾਂਢ ਭੰਨਿਆ ਜੀ, ਕੋਈ ਜੰਮਿਆ ਨਹੀਂ ਗਾਂ ਕੋਈ ਜੰਮਿਆ
ਬੱਕਰੀਆਂ ਵੀ ਲਾਹ ਕੇ ਟੈਂਪੂ ਚ ਬਹਾ ਦੇਵਾਂਗੇ। ਆ ਕੋਈ ਜੰਮਿਆ ਨਹੀਂ ਅਜੇ ਤੱਕ
ਗਾਲ ਨਹੀਂ ਕੱਢਣੀ, ਗਾਲ ਨਹੀਂ ਕੱਢਣੀ
ਨਾ ਨਾ ਗਾਲ
ਨਾ ਗਾਲ ਨਹੀਂ ਕਰਦੇ ਪਾਲੀ ਨੇ ਸਭ ਭਾਈ ਨੇ ਆਪਣੇ
ਨਾ ਗਾ-
ਆਣੀ ਨੇ ਭਾਈ ਨੇ।
ਗੱਲ ਕੀ ਹੋ ਗਈ? ਗੱਲ ਦੱਸੋ ਪਹਿਲਾਂ ਤਾਂ।
ਨਾ ਨਾ, ਬੋਕ ਦੀ ਗੱਲ ਕਰਦਾ ਮਾਂ ਦੇਖ ਬੈਠਾ ਬਿਨਾਂ ਹੱਥ ਤੋਂ।
ਅੱਛਾ ਬਿਨਾਂ ਹੱਥ ਤੋਂ ਬੈਠਾ
ਲੋਕ ਫੜੀ ਫਿਰਦੇ ਨੇ ਸੰਗਲ ਪਾਈ ਫਿਰਦੇ ਨੇ ਰੱਸੀਆਂ।
ਹਾਂ ਲੋਕ ਬੜੀ ਬੈਠੇ ਨੇ
ਸਹੀ ਗੱਲ ਆ ਆ ਬੈਠਾ ਵੀ ਆਰਾਮ ਨਾਲ ਬਿਨਾਂ ਰੱਸੀ ਤੋਂ
ਇਹਨਾਂ ਮੈਂ ਐ ਕਹਿੰਦਾ ਮੈਂ ਬਿਠਾ ਕੇ ਰਖਾ ਦੋ, ਮੈਂ ਤੁਹਾਨੂੰ ਮੰਨ ਮੈਂ ਕੁਰਸੀ ਡਾਹਨੇ ਵੀ ਮਾਂ ਦੀ ਫੱਤੀ ਮੰਨ ਜਾਂਗੇ ਫਿਰ।
ਗਾਲ ਨਹੀਂ ਕੱਢਣੀ।
ਨਾ ਨਹੀਂ, ਸਵਾਦ ਤਾਂ ਬੋਕ ਨੂੰ ਕਹਿਣਾ।
ਹਾਂ
ਹਾਂ ਬਾਲ ਨੂੰ ਕਹਿੰਦੇ ਆ
ਮਾਰੀ ਦਵਾਂਗੇ ਤੁਰ ਜਵੇ ਨਾਲ।
ਨਾ ਨਾ, ਮਾਰਦਾ ਕਰੋ ਆਹ ਕੁਆਲਿਟੀ ਹੈ ਵਧੀਆ ਹੈ
ਬਾਲ
ਕਲਾਇਤੀਆਂ ਜਾਤਾਂ ਰੱਖੀਆਂ ਨੇ ਤੇ
ਹਾਂ ਸਹੀ ਗੱਲ ਆ ਬਾਈ
ਇਹਦਾ ਮ- ਇਹ ਜਿੱਥੇ ਬਹਿ ਕੇ ਬਾਈ ਹਿੱਲੀਆਂ ਨਹੀਂ 20 20 ਸਾਲਾਂ ਦੀਆਂ
ਆ ਤਾਰੀ ਦੇ ਸਾੜੇ ਹਨਾ ਦਾਦੀ ਨਾ ਰਿਕਾਰਡ ਹੈ 20 ਵੀਹ ਸਾਲ ਦਾ ਕੋਈ ਐ ਨਹੀਂ
ਅੱਛਾ
ਮੇਲਾ ਮੁੱਲਾ ਦਾ ਸਾਡਾ ਰਿਕਾਰਡ ਭੰਨ ਕੇ ਰੱਖਿਆ ਕੋਈ ਬੱਕਰੀ ਨਹੀਂ ਸਾਡੀ ਹਿੱਲੀ ਹਾਂ
ਮੈਂ ਨਾ ਰਿਕਾਰਡ ਜਿੱਥੇ ਮਰਜ਼ੀ ਸਾਡੀ ਕਦੇ ਉੱਠ ਕੇ ਬੱਕਰੀ ਨੀ ਤੁਰੀ ਡੂਢ ਡੂਢ ਸੌ ਬੱਕਰੀ ਵਾਈ ਆ ਅਸੀਂ, ਇੱਕ ਅੱਧੀ ਲੱਗਲਾ ਇੱਕ ਹੀ ਮੁੱਠੀ ਕੇ ਦਾਣੇ ਪਾ ਕੇ ਭੋ ਪਾ ਕੇ ਬਹਾ ਦਿੰਦਾ ਡਰ।
ਹਾਂ ਸਮਝ ਗਿਆ ਮੈਂ ਜਾਣਦਾ
ਨਹੀਂ ਨਹੀਂ ਮਜ਼ਾਕ ਆ
ਅੱਛਾ
ਅਗਲਾ ਲੋਕ ਕੁੱਟ ਕੁੱਟ ਕੇ ਕਦੇ ਭੋ
ਆ ਨੂੰ ਆਈ ਆਈ ਹੈ ਬੱਕਰੀਆਂ ਦਾ ਬਹੁਤ ਟਾਈਮ ਦਾ ਪੁਰਾਣਾ।
ਕਿੰਨਾ ਕੁ ਪੁਰਾਣਾ ਜਰਗ ਦਾ ਮੇਲਾ?
ਡੂਢ ਡੂਢ ਸੌ ਬਾਈ ਆ ਬੱਕਰੀ
ਸਾਰੀ ਉਮਰ ਜਰਗ ਦਾ ਮੇਲਾ ਹੋ ਗਈ ਆ ਤੈਨੂੰ
ਇਹਦਾ ਜੇ ਜੀ ਐ ਬਹਿ ਗਏ ਬਾਈ, ਇੱਥੇ ਹੀ ਰਾਤ ਕੱਟ ਜਾਣਗੇ, ਐ ਨਹੀਂ ਵੀ ਚਲੇ ਜਾਣਗੇ।
ਹਲਦੀਆਂ ਨਹੀਂ ਹੈਗੀਆਂ।
ਨਾ ਨਾ ਨਾ
ਜਰਗ ਦੇ
ਪੱਕਾ ਕੰਮ ਆ।
ਅਸੀਂ ਲਿਆਵਾਂਗੇ ਬੱਕਰੀ ਨੂੰ, ਸਾਡੇ ਨਾਲ ਕੋਈ ਜਰਤ ਲਾ ਲਵੇ ਚਾਹੇ
ਇਹੋ ਜਿਹਾ ਕਰਦੇ ਕਿਉਂ ਇਹ ਦੱਸੋ?
ਜਦ ਉਸ ਮਰਜ਼ੀ ਕਰੀਏ ਯਾਰ ਅਸੀਂ
ਆਜੀ ਬੱਕਰਾ ਨਹੀਂ ਬਣਦਾ ਯਾਰ।
ਹੈਂ?
ਬੱਕਰਾ ਉੱਪਰਾਂ ਨਹੀਂ ਬਣਦੇ, ਘਰ ਦੀਆਂ ਬੱਕਰੀਆਂ ਰੱਖਣਾ ਟਿਕਾ ਕੇ, ਐ ਥੋੜਾ ਵੀ ਇੱਥੋਂ ਬੱਕਰੀ ਨਵੀਂ ਕਰਾ ਲਈ ਉੱਥੋਂ ਨਾ ਨਾ।
ਠੀਕ ਆ ਉਹ ਉਪਰਾ ਨਹੀਂ ਵੜਦੇ।
ਉਹੀ ਥੋੜੀ ਕਹਿੰਦੇ ਨੇ ਵੀ ਇੱਕ ਜੱਟ ਦੀਆਂ ਬੱਕਰੀਆਂ ਨੂੰ ਹਨਾ।
ਆ ਲੱਕਾਂ ਇਹ ਲੰਗੜਾ ਡੋਡਾ ਵਿੱਚ ਹੀ ਰਹੂ।
ਇਹ ਠੀਕ ਆ ਬਾਈ ਕਹਿੰਦਾ ਉਪਰਾ ਨਹੀਂ ਵੜਦੇ ਅਸੀਂ ਆਪਦੇ ਘਰ ਦੀ ਤਿਆਰ ਕਰਦੇ ਆ
ਅੱਛਾ
ਖਾਣਾ
ਹਾਂ
ਘਰ ਦੀ ਤਿਆਰ ਕਰਦੀਆਂ ਨੇ
ਜੇ ਇੱਕ ਥਣੀ ਆ ਉਹ ਵੀ ਨਹੀਂ ਵੇਚਦੇ।
ਉਹ ਨਹੀਂ ਵੇਚਣੀ ਕਿ ਚਾਹੇ ਬੁੜੀ ਹੋਵੇ ਚਾਹੇ ਠੀਕ
ਕਹਿੰਦਾ ਇੱਕ ਥਣੀ ਆ, ਉਹ ਵੀ ਨਹੀਂ ਵੇਚਦੇ।
ਅੱਛਾ, ਵੇਚਦੇ ਨਹੀਂ ਐ
ਛੱਡਣੀ ਨਹੀਂ ਬਾਈ। ਹਾਂ ਸਾਡੀਆਂ ਐ ਥੋੜਾ ਬੱਕਰੀਆਂ
ਅੱਛਾ
ਆਣ ਕਟਾਣ ਕੇ ਯਾਰ ਕਿਤੇ ਉਹੀ ਕਮਾਈ ਜਾਂਦੀ ਆ ਜ਼ਿੰਦਗੀ ਤੇ ਆਣ
ਐ ਹਿੱਲ ਗਈ ਇੱਧਰ ਨੂੰ ਬਾਗੀ ਜਾਂ ਪਰੇ ਨੂੰ ਬਾਗੀ
ਅੱਛਾ ਹਾਂ, ਜ਼ਰੂਰੀ ਆ।
ਕਟਾਣ ਕੇ ਵੀ ਰੱਖਣੀ ਆ ਕਿਤੇ। ਹਾਂ
ਬਾਈ ਮੇਲੇ ਨੂੰ ਦਿਖਾਵਾਂਗੇ ਤੈਨੂੰ, ਸਾਡੀ ਐ ਨਹੀਂ ਹਿੱਲੂ, ਅੱਜ ਜਾਵਾਂਗੇ ਸਾਡੇ ਹਾਂ
ਰਿਕਾਰਡ ਭੰਨਿਆ ਹੋਇਆ, ਦਿਖਾਉਣ ਦਾ ਕੀ ਮਸਲਾ?
ਅੱਛਾ।
ਸਾਡੇ ਸਾਰੀ ਦਿਹਾੜੀ ਲਾਉਣਗੀਆਂ ਬੱਕਰੀਆਂ ਕੋਈ
ਬੱਕਰਾ ਬੈਠਾ ਹੈ ਬਾਈ
ਸਾਰੀ
ਮਰਜ਼ੀ ਸਾਡੇ ਨਾਲ
ਯਾਰ
ਦਿਹਾੜੀ ਉਹ ਮੇਲਾ
ਸ਼ਰਤ ਲਾ ਲਵੇ, ਸਾਰੀ ਦਿਹਾੜੀ ਹਾਂ।
ਅਹੀਂ ਬੈਠੇ ਰਹਿਣੀ ਆ
ਜਿੱਥੇ ਮਰਜੀ ਸਾਰੀ ਦਿਹਾੜੀ ਤੇਰੇ ਸਾਹਮਣੇ ਬਹਾਦਰਾਂ ਦੇ ਸਿਪਾਹ ਦਾ ਦੱਦਾਂਗੇ। ਮਿਲਾ ਬੈਠੀਆਂ ਨੇ
ਚੰਡ ਕੇ ਰੱਖੀ ਹੋਈਆਂ ਨੇ
ਐਂ ਬੈਠਣੀਆਂ ਤਾਂ ਹੀ ਤਾਂ ਇਹਨਾਂ ਨੂੰ ਕਹਿੰਦੇ ਆ, ਪਤਾ ਇਹਨਾਂ ਨੂੰ ਵੀ ਆ, ਹਾਂ ਤੇ ਆਪਾਂ ਨੂੰ ਪਤਾ ਇਹਨਾਂ ਨੂੰ।
ਹਾਂ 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 ਸਹੀ ਗੱਲ ਆ
ਦੁਨੀਆ ਨੂੰ ਪਤਾ ਹੀ ਆ ਕਿਤੇ ਨਵੇਂ ਪਾਣੀ ਨੇ ਸਾਰੀ ਦੁਨੀਆ ਜਾਣ
ਸਾਡੇ ਨੂੰ ਐ ਪਤਾ, ਇਹਨਾਂ ਨੂੰ ਐ ਨਹੀਂ ਪਤਾ ਵੀ ਕਿੱਥੇ ਰਾਤ ਨੂੰ ਬੈਠੇ ਨੇ, ਉੱਥੇ ਹੀ ਬੈਠੇ ਨੇ। ਕੌਲੇ ਆਉਂਗਾ ਬਹਿ ਗਿਆ ਇੱਥੇ, ਇਹਨੂੰ ਪਤਾ ਵੀ ਕਹਿੰਦਾ ਇਹਨਾਂ ਨੇ ਹਿੱਲਣਾ ਅੰਬੀਆਂ ਦੇ ਖਾਣੀ ਵੀ ਇਹਨਾਂ ਰੱਜੇ ਦਾ ਪਏ ਨੇ ਡੋਡਿਆਂ ਨਾਲ, ਇਹਨਾਂ ਨੂੰ ਪਤਾ ਯਾਰ।
ਵੀ ਇਹ- ਇਹਦਾ ਬੋਲੇ ਨੇ ਵੀ ਇਹਦਾ ਬੋਲੇ
ਇਹਦੇ ਕਿਹੜਾ ਕਹਿੰਦੇ ਹੱਥ ਵੇ ਇਹਨਾਂ ਵੀ ਭੈਣ ਚੋ ਭੁੱਖਾ ਲਿਆ
ਇਹਨੂੰ ਪਤਾ
ਗਿਆਨੀ ਬਾਈ ਯਾਰ ਸਾਰੇ ਹੀ ਵੀਰ ਖੜੇ ਨੇ ਬਾਈ।
ਹਾਂ ਸਹੀ ਗੱਲ ਆ ਬਾਈ
ਇਹਨੂੰ ਕਿਹਾ ਕੱਲ ਖਾ ਲਿਆ, ਖਾ ਲਿਆ ਜਿਹੜਾ ਹੁਣ ਇਹਨੂੰ ਕੋਈ ਪਤਾ ਨਹੀਂ ਹੈਗਾ
ਤੁਸੀਂ ਵੀਰ ਬਣ ਕੇ ਹੱਥ ਬੰਨ ਕੇ ਬੇਨਤੀ ਆ ਗਿਆਨੀ ਕਿਸੇ ਨਾਲ
ਇਹਨੂੰ ਕੁਝ ਨਹੀਂ ਪਤਾ
ਮਿਲੂ ਇਹਨੂੰ ਕੱਲ ਨੂੰ ਮਿਲਣਾ ਕੱਲ
ਕੋਈ ਗੁੱਸਾ ਗਿਲਾ ਨਹੀਂ
ਬੈਠਾ ਹੈ ਤੀ
ਲੈ
ਮਿੰਟ ਦੇ ਦਿਓ ਵੀਰ
ਦਾ ਬਹੁਤ ਔਖਾ ਕਾਹਨੂੰ ਕਾਹਦਾ
ਵੀ ਕਰ
ਬਣ ਕੇ।
ਅਸਲਾ ਕੇ ਕਿਸੇ ਦਾ
ਤੀਜੇ ਨੰਬਰ ਤੇ ਆ ਗਿਆ ਬੋਕ ਹੈ ਵਧਾਈਆਂ ਹੋ ਗਿਆ ਤੈਨੂੰ
ਉਹ ਇਹਦਾ ਵਿਚਾਰਾ ਦੂਏ ਲੋਟੇ ਵਾਲਾ
ਭਰਾ ਤੇਰੀ ਤਸੱਲੀ ਕਰਾ ਕੇ ਭੇਜਾਂਗੇ।
ਹੈ
ਆਪਾਂ ਤਾਂ ਉਹੀ ਲਿਆਏ ਦੀ ਸ਼ੁਕਰ ਨਾ ਇਹ ਤੀਏ ਵਾਲਾ ਕਾਹਨੂੰ, ਇਹ ਲਿੱਛੂ ਆ ਵਿਚਾਰਾ ਯਾਰ।
ਅੱਛਾ ਲਿੱਸੂ
ਇਹਦਾ ਬੱਕਰਾ ਆਪਣਾ ਕਿਸੇ ਕੋਲ ਹੀ ਦਿੱਤਾ ਸੀਗਾ ਯਾਰ, ਆਪਣਾ ਬੱਕਰਾ ਨਹੀਂ ਹੈਗਾ ਇਹ।
ਅੱਛਾ।
ਇਹਦਾ ਬੇਖਸਮਾ ਜਿਹਾ ਹੀ ਫਿਰਦਾ ਫਿਰਦਾ।
ਬੱਕਰਾ ਬਣਾਈਆਂ
ਠੀਕ ਆ।
ਇਹ ਤੇਰਾ ਕਹਣਾ ਖਾ ਜਾਂਦਾ ਟਿੰਡ ਦਾ ਆਪਾਂ ਬਾੜ ਦਿੰਦੇ ਦਾ ਗੱਲ ਕਰਨ ਹੀ ਫਿਰਦਾ, ਆਪਾਂ ਨੂੰ ਕੋਈ ਇਹਦਾ ਉਹ ਨਹੀਂ
ਤੀਜਾ ਨੰਬਰ ਲੈ ਗਿਆ
ਅੱਛਾ ਬੱਕਰਾ
ਫਿਰ ਵੀ
ਚਾਹੇ
ਵਧੀਆ।
ਤੀਜਾ ਨੰਬਰ ਚੱਲ ਪਿਆ ਨਸਲ ਤੌਰ ਤੇ
ਪਹਿਲੇ ਜਾਵੇ ਤੂੰ ਜਾ
ਹਾਂ।
ਇਹਦੇ ਸਾਰੇ ਆ ਰੱਬੂ ਵਾਲੇ ਦਾ
ਇਹਦਾ ਨਸ਼ਾ ਜੀ ਦਿਖਾਈ ਆ ਲੋਕਾਂ ਨੂੰ ਐ ਬਹਿੰਦੇ ਨੇ ਛੱਡ ਕੇ ਕੰਨ ਦਾ ਰੱਖੀ ਰੱਛੇ ਪਾ ਕੇ ਫਿਰੀ ਜਾਂਦਾ।
ਅੱਛਾ ਸਹੀ ਗੱਲ ਆ ਵੀ ਆ ਬੈਠਾ ਆਰਾਮ ਨਾਲ ਨਾ
ਰੱਬੋ ਵਾਲੇ ਜੱਟਾਂ ਦਾ ਹੈ।
ਆ ਬੈਠਾ ਪ੍ਰਾਹੁਣਾ ਬਣਿਆ।
ਪ੍ਰਾਹੁਣਾ ਬਣਿਆ
ਹਾਂ।
ਠੀਕ ਪਰਾਉਣਾ ਬਣਿਆ ਬੈਠਾ ਹੈ
ਸਹੀ ਗੱਲ ਆ ਬਈ।
ਕਾਹਨੂੰ ਵੇ ਨੇ ਹੁਣ ਅਗਲਾ ਰੱਥੇ ਬਈ
ਬਹਾ ਦੇਣਾ ਸਾਰੀ ਮੰਡੀ ਫਿਰਦੀ ਆ ਖਿੱਚੀ ਦੇਖ ਲੈ ਤੂੰ ਬਣਾ ਲਿਆ ਵੀਡੀਓ ਕਿਸੇ ਦਾ ਬਹਿੰਦਾ ਤਾਂ ਦੇਖ।
ਸਿੱਧਾ ਆਓ ਬਾਈ।
ਅਸੀਂ ਬੈਠੇ ਆ ਭੈਣ ਚੋ ਸਤਾਰਾਂ ਵਾਂਗੂ ਮੰਡੀ ਸਾਡੀ ਲਾਈ ਯਾਰ ਇਹ। ਲਾਈ ਨਹੀਂ।